ਬਥੇਰਾ।
ਕੱਤਿਆ ਬਥੇਰਾ, ਨਾਲੇ ਗੁੰਨਿਆ ਬਥੇਰਾ।
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ।
ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ। ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ। ਹੁਣ ਦਿਲ ਨੱਚਣੇ ਨੂੰ ਕਰਦਾ ਏ ਮੇਰਾ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਭੇਜੀਂ ਮਾਏ ਛੋਟੇ ਵੀਰ ਨੂੰ।
ਤੀਆਂ ਆ ਗਈਆਂ, ਤੀਆਂ ਦੇ ਦਿਨ ਨੇੜੇ।
ਭੇਜੀਂ ਮਾਏ ਛੋਟੇ ਵੀਰ ਨੂੰ।
ਤੀਆਂ ਆ ਗਈਆਂ ਤੀਆਂ ਦੇ। ਮੇਘਲਾ।
ਚਮ ਚਮ ਕਰਕੇ ਵਰੇ ਮੇਘਲਾ।
ਚਮ ਚਮ ਕਰਕੇ ਵਰੇ ਮੇਘਲਾ।
ਲਿਸ਼ਕੇ ਜੋਰੋ ਜੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ।
ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ। ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ। ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜੋਰ।
ਤੀਆਂ ਜੋਰ ਲੱਗੀਆਂ।
ਜੋਰੋ ਜੋਰ ਲੱਗੀਆਂ।
ਤੀਆਂ ਜੋਰ ਲੱਗੀਆਂ।
ਜੋਰੋ ਜੋਰ ਲੱਗੀਆਂ।
ਮਾਮਾ ਖੱਟੀ ਚੁੰਨੀ ਲਿਆ ਦੇ, ਤੀਆਂ ਜੋਰ ਲੱਗੀਆਂ।
ਮਾਮਾ ਖੱਟੀ ਚੁੰਨੀ ਲਿਆ ਦੇ, ਤੀਆਂ ਜੋਰ ਲੱਗੀਆਂ। ਮਾਮਾ ਖੱਟੀ ਚੁੰਨੀ ਲਿਆ ਦੇ, ਤੀਆਂ ਜੋਰ ਲੱਗੀਆਂ। ਮਾਮਾ ਖੱਟੀ ਚੁੰਨੀ ਲਿਆ ਦੇ, ਤੀਆਂ ਜੋਰ ਲੱਗੀਆਂ।
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ।
ਉਧਰ ਕਣਕਾਂ, ਉਧਰ ਕਣਕਾਂ, ਵਿੱਚ ਕਣਕਾਂ ਦੇ ਗੰਨੇ।
ਤੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਤੇ ਮੈਂ ਨੱਚਾਂ
ਹਾਣੀਆਂ ਖੇਤਾਂ ਦੇ ਬੰਨੇ ਬੰਨੇ, ਤੇ ਮੈਂ ਨੱਚਾਂ ਹਾਣੀਆਂ ਖੇਤਾਂ ਦੇ ਬੰਨੇ ਬੰਨੇ,
ਤੇ ਮੈਂ ਨੱਚਾਂ ਹਾਣੀਆਂ।
ਖੇਤਾਂ ਦੇ ਬੰਨੇ ਬੰਨੇ।
ਗਿੱਧਾ ਪੈਂਦਾ ਤੇ ਪੈਂਦੀ ਆ ਧਮਾਲ ਕੁੜੀਓ।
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 ਮੇਰਾ ਨੱਚਦੀ ਦਾ ਉੱਡ ਗਿਆ ਰੁਮਾਲ ਕੁੜੀਓ।
ਮੇਰਾ ਨੱਚਦੀ ਦਾ ਉੱਡ ਗਿਆ ਰੁਮਾਲ ਕੁੜੀਓ। ਮੇਰਾ ਨੱਚਦੀ ਦਾ ਉੱਡ ਗਿਆ ਰੁਮਾਲ।
ਜਾਂ ਤਾਂ ਮੁੰਡਿਆ ਹਲ ਜੋੜ ਲੈ।
ਜਾਂ ਤਾਂ ਮੁੰਡਿਆ ਹਲ ਜੋੜ ਲੈ।
ਜਾਂ ਤਾਂ ਮੁੰਡਿਆ ਹਲ ਵੇ ਜੋੜ ਲੈ।
ਜਾਂ ਤਾਂ ਮੁੰਡਿਆ ਹਲ ਜੋੜ ਲੈ।
ਜਾਂ ਵੇ ਜੋੜ ਲੈ ਟਾਂਗਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ।
ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ। ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ। ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ।
ਘਰ ਨੀ ਖਵਾਇਆ ਜਾਂਦਾ ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ।
ਵਿਹਲੇ ਫਿਰਦੇ ਨੂੰ। ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ।
ਪੀਂਘ ਪਾਈ ਤੇਰੇ ਆਸਰੇ।
ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ। ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾ ਵੇ ਸੰਦੂਰੀ ਪੱਗ ਵਾਲਿਆ।
ਪੀਂਘ ਪਾਈ ਤੇਰੇ ਆਸਰੇ। ਨੱਚ ਲੋ ਨੀ ਕੁੜੀਓ, ਟੱਪ ਲੋ ਨੀ ਕੁੜੀਓ।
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 ਨੱਚਣਾ ਟੱਪਣਾ ਰਹਿ ਜਾਊਗਾ, ਕੋਈ ਏਅਰਪੋਰਟ ਨੂੰ ਲੈ ਜਾਊਗਾ।
ਕੋਈ ਏਅਰਪੋਰਟ ਨੂੰ ਲੈ ਜਾਊਗਾ। ਕੋਈ ਏਅਰਪੋਰਟ ਨੂੰ ਲੈ ਜਾਊਗਾ।
ਕੋਈ
ਏਅਰਪੋਰਟ ਨੂੰ ਲੈ ਜਾਊਗਾ।
ਕੋਈ ਏਅਰਪੋਰਟ
ਨੂੰ ਲੈ ਜਾਊਗਾ।
ਉੱਡਦੀਆਂ ਘੁੱਗੀਆਂ ਤੇ ਉੱਡਦੇ ਨੇ ਮੋਰ ਨੀ।
ਉੱਡਦੀਆਂ ਘੁੱਗੀਆਂ ਤੇ ਉੱਡਦੇ ਨੇ ਮੋਰ ਨੀ।
ਉੱਡ ਗਈਆਂ ਘੁੱਗੀਆਂ ਤੇ ਉੱਡ ਗਏ ਨੇ ਮੋਰ ਨੀ।
ਉੱਡ ਗਈਆਂ ਘੁੱਗੀਆਂ ਤੇ ਉੱਡ ਗਏ ਨੇ ਮੋਰ ਨੀ।
ਨੱਚ ਲੋ ਸਈਓ ਨੀ, ਕੱਲ੍ਹ ਹੋਣਾ ਕਿਤੇ ਹੋਰ ਨੀ।
ਨੱਚ ਲੋ ਸਈਓ ਨੀ, ਕੱਲ੍ਹ ਹੋਣਾ ਕਿਤੇ ਹੋਰ ਨੀ। ਨੱਚ ਲੋ ਸਈਓ ਨੀ, ਕੱਲ੍ਹ ਹੋਣਾ ਕਿਤੇ ਹੋਰ ਨੀ। ਨੱਚ ਲੋ ਸਈਓ ਨੀ, ਕੱਲ੍ਹ ਹੋਣਾ ਕਿਤੇ ਹੋਰ ਨੀ। ਨੱਚ ਲੋ ਸਈਓ ਨੀ, ਕੱਲ੍ਹ ਹੋਣਾ ਕਿਤੇ ਹੋਰ ਨੀ।
ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ।
ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ।
ਓ ਵੀਰ ਮੇਰਾ ਕੁੜੀਓ।
ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ। ਓ ਵੀਰ ਮੇਰਾ ਕੁੜੀਓ। ਕੰਨੀਂ ਨੱਤੀਆਂ ਸ਼ਰਬਤੀ ਅੱਖੀਆਂ। ਓ ਵੀਰ ਮੇਰਾ ਕੁੜੀਓ।
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਤੈਨੂੰ ਵੀਰਾ ਦੁੱਧ ਦਾ ਛੰਨਾ।
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਤੈਨੂੰ ਵੀਰਾ ਦੁੱਧ ਦਾ ਛੰਨਾ।
ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਤੈਨੂੰ ਵੀਰਾ ਦੁੱਧ ਦਾ ਛੰਨਾ। ਕਿਤੇ ਆਵੀਂ ਵੇ ਭੈਣ ਦੇ ਵਿਹੜੇ।
ਕਿਤੇ ਆਵੀਂ ਵੇ ਭੈਣ ਦੇ ਵਿਹੜੇ।
ਪੁੰਨਿਆਂ ਦਾ ਚੰਨ ਬਣ ਕੇ।
ਕਿਤੇ ਆਵੀਂ ਵੇ ਭੈਣ ਦੇ ਵਿਹੜੇ। ਪੁੰਨਿਆਂ ਦਾ ਚੰਨ ਬਣ ਕੇ। ਕਿਤੇ ਆਵੀਂ ਵੇ ਭੈਣ ਦੇ ਵਿਹੜੇ। ਪੁੰਨਿਆਂ ਦਾ ਚੰਨ ਬਣ ਕੇ।
ਕਰੇ
ਨੀ ਸਾਉਣ ਵੀਰ ਇਕੱਠੀਆਂ ਕਰੇ।
ਭਾਦੋਂ ਚੰਦਰੀ ਵਿਛੋੜੇ ਪਾਵੇ।
ਸਾਉਣ ਵੀਰ ਇਕੱਠੀਆਂ ਕਰੇ। ਭਾਦੋਂ ਚੰਦਰੀ ਵਿਛੋੜੇ ਪਾਵੇ।
ਸਾਉਣ ਵੀਰ ਇਕੱਠੀਆਂ ਕਰੇ।
ਭਾਦੋਂ ਚੰਦਰੀ ਵਿਛੋੜੇ ਪਾਵੇ।
ਤੈਨੂੰ ਤੀਆਂ ਨੂੰ ਲੈਣ ਨਾ ਆਏ।
ਤੈਨੂੰ ਤੀਆਂ ਨੂੰ ਲੈਣ ਨਾ ਆਏ।
ਬਹੁਤਿਆਂ ਭਰਾਵਾਂ ਵਾਲੀਏ।
ਤੈਨੂੰ ਤੀਆਂ ਨੂੰ ਲੈਣ ਨਾ ਆਏ।
ਬਹੁਤਿਆਂ ਭਰਾਵਾਂ ਵਾਲੀਏ।
ਤੈਨੂੰ ਤੀਆਂ ਨੂੰ ਲੈਣ ਨਾ ਆਏ।
ਤੈਥੋਂ ਡਰਦੇ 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 ਲੈਣ ਨਾ ਆਏ।
ਸੱਸੀਏ ਬੜੇ ਵੇ ਅੱਖੀਏ।
ਤੈਥੋਂ ਡਰਦੇ ਲੈਣ ਨਾ ਆਏ। ਸੱਸੀਏ ਵੜੇ ਵੇ ਅੱਖੀਏ,
ਮੈਥੋਂ ਡਰਦੇ ਲੈਣ ਨਾ ਆਏ।
ਸੱਸੀਏ ਵੜੇ ਵੇ ਅੱਖੀਏ।
ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ।
ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ।
ਕੋਠੇ ਕੋਠੇ ਆ ਜਾ ਵੀਰ ਨਾ।
ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜਾ ਵੀਰ ਨਾ। ਸੱਸ ਦੈਂਗੜੀ ਕੁੰਡਾ ਨਾ ਖੋਲ੍ਹੇ। ਕੋਠੇ ਕੋਠੇ ਆ ਜੀ ਵੀਰ ਨਾ।
ਕਾਲਾ ਘੱਗਰਾ ਜੁੰਡਲ ਸੱਸ ਮੇਰੀ।
ਕਾਲਾ ਘੱਗਰਾ ਜੁੰਡਲ ਸੱਸ ਮੇਰੀ।
ਵੇ ਕਾਲਾ ਘੱਗਰਾ ਜੁੰਡਲ ਸੱਸ ਮੇਰੀ।
ਕਾਲਾ ਘੱਗਰਾ ਜੁੰਡਲ ਸੱਸ ਮੇਰੀ।
ਦੇਖੀਂ ਵੀਰਾ ਡਰ ਨਾ ਜਾਈਂ।
ਕਾਲਾ ਘੱਗਰਾ ਜੁੰਡਲ ਸੱਸ ਮੇਰੀ। ਦੇਖੀਂ ਵੀਰਾ ਡਰ ਨਾ ਜਾਈਂ। ਕਾਲਾ ਘੱਗਰਾ ਜੁੰਡਲ ਸੱਸ ਮੇਰੀ। ਦੇਖੀਂ ਵੀਰਾ ਡਰ ਨਾ ਜਾਈਂ।
ਨੀ ਸੱਸੇ ਤੇਰੀ ਮੈਂ ਮਰ ਜੇ।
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 ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਸੱਸੇ ਤੇਰੀ ਮੈਂ ਮਰ ਜੇ। ਮੇਰੇ ਵੀਰ ਨੂੰ ਸੁੱਕੀ ਖੰਡ ਪਾਈ। ਸੱਸੇ ਤੇਰੀ ਮੈਂ ਮਰ ਜੇ।
ਮੇਰੇ ਵੀਰ ਨੂੰ ਸੁੱਕੀ ਖੰਡ ਪਾਈ।
ਨੀ ਮੁੰਨੀਆਂ ਰੰਗੀਨ ਗੱਡੀਆਂ। ਨੀ ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹਦੇ
ਸਰਵਣਾ ਵੀਰਾ।
ਮੁੰਨੀਆਂ ਰੰਗੀਨ ਗੱਡੀਆਂ। ਬੋਤਾ ਬੰਨ੍ਹਦੇ ਸਰਵਣਾ ਵੀਰਾ।
ਮੁੰਨੀਆਂ ਰੰਗੀਨ ਗੱਡੀਆਂ। ਨੀ ਮੈਂ ਅੰਬਰੋਂ ਵੇਲ ਪੱਟ ਲਿਆਵਾਂ।
ਨੀ ਮੈਂ ਅੰਬਰੋਂ ਵੇਲ ਪੱਟ ਲਿਆਵਾਂ।
ਬੋਤਾ ਮੇਰੇ ਵੀਰ ਦਾ ਭੁੱਖਾ।
ਨੀ ਮੈਂ ਅੰਬਰੋਂ ਵੇਲ ਪੱਟ ਲਿਆਵਾਂ। ਬੋਤਾ ਮੇਰੇ ਵੀਰ ਦਾ ਭੁੱਖਾ। ਨੀ ਮੈਂ ਅੰਬਰੋਂ ਵੇਲ ਪੱਟ ਲਿਆਵਾਂ।
ਬੋਤਾ ਮੇਰੇ ਵੀਰ ਦਾ ਭੁੱਖਾ। ਕਦੇ ਹੂੰ ਕਰਕੇ।
ਕਦੇ ਹਾਂ ਕਰਕੇ।
ਕਦੇ ਹੂੰ ਕਰਕੇ।
ਕਦੇ ਹਾਂ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ। ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਗੇੜਾ ਦੇ ਦੇ।
ਕਰਕੇ।
ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਚੱਲਣਗੇ ਪਰਨਾਲੇ ਪਾਣੀ ਲੈ ਜੂਗਾ
ਵੇ ਰੋੜ੍ਹ ਕੇ। ਚੱਲਣਗੇ ਪਰਨਾਲੇ ਪਾਣੀ ਲੈ ਜੂਗਾ ਵੇ ਰੋੜ੍ਹ ਕੇ।
ਚੱਲਣਗੇ ਪਰਨਾਲੇ ਪਾਣੀ
ਲੈ ਜੂਗਾ ਵੇ
ਸਾਉਣ ਮਹੀਨਾ ਦਿਨ ਤੀਆਂ ਦੇ।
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 ਮੀਂਹ ਨਾਲ ਹੋ ਗਿਆ ਗਾਰਾ, ਪੇਕੇ ਮੈਂ ਜਾਣਾ। ਲੈ ਚੱਲ ਵੇ ਸਰਦਾਰਾ,
ਪੇਕੇ ਮੈਂ ਜਾਣਾ।
ਲੈ ਚੱਲ ਵੇ ਸਰਦਾਰਾ, ਪੇਕੇ ਮੈਂ ਜਾਣਾ। ਲੈ ਚੱਲ ਵੇ ਸਰਦਾਰਾ, ਲੈ ਚੱਲ ਵੇ ਸਰਦਾਰਾ, ਪੇਕੇ ਮੈਂ ਜਾਣਾ।
ਪੇਕੇ ਮੈਂ ਜਾਣਾ। ਹਰਾ ਹਰਾ ਸਾਗ ਚਲਾਈਦਾ ਨੀ।
ਹਰਾ ਹਰਾ ਸਾਗ ਚਲਾਈਦਾ ਨੀ।
ਹਰਾ ਹਰਾ ਸਾਗ ਚਲਾਈਦਾ ਵੇ।
ਹਰਾ ਹਰਾ ਸਾਗ ਲਾਵਾਂ ਲਈਆਂ ਤੇ ਲੈਣ ਕਿਉਂ ਨਾ
ਚੜਾਈ ਦਾ ਵੇ। ਆਈਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ
ਆਈਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ
ਆਈਦਾ ਵੇ, ਲਾਵਾਂ ਲਈਆਂ ਤੇ
ਲੈਣ ਕਿਉਂ ਨਹੀਂ। ਹਰਾ ਹਰਾ ਸਾਗ ਚੜਾਈ ਦਾ ਵੇ।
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 ਤੈਨੂੰ ਇਸ਼ਕ ਵੱਡੀ
ਭਰਜਾਈ ਦਾ ਵੇ, ਤੈਨੂੰ ਇਸ਼ਕ ਵੱਡੀ ਭਰਜਾਈ ਦਾ ਵੇ, ਤੈਨੂੰ ਇਸ਼ਕ ਵੱਡੀ
ਭਰਜਾਈ ਦਾ ਵੇ,
ਤੈਨੂੰ ਇਸ਼ਕ ਵੱਡੀ। ਬਾਪ ਮੇਰੇ ਨੇ ਬਰਛੀ ਟੋਲਿਆ।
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 ਪੁੱਠੇ ਤਵੇ ਤੋਂ ਕਾਲਾ ਨੀ, ਕੁੜੀਆਂ ਮੈਨੂੰ ਮਾਰਨ ਤਾਨੇ।
ਬੱਲੇ।
ਕੁੜੀਆਂ ਮੈਨੂੰ ਮਾਰਨ ਤਾਨੇ। ਆ ਤੇਰੇ ਘਰ ਵਾਲਾ ਕਿੱਥੋਂ ਮੈਨੂੰ ਦੱਦ ਲੱਗਿਆ, ਉੱਚੇ ਪਜਾਮੇ ਵਾਲਾ ਕਿੱਥੋਂ ਮੈਨੂੰ ਦੱਦ ਲੱਗਿਆ।
ਉੱਚੇ ਪਜਾਮੇ ਵਾਲਾ ਕਿੱਥੋਂ ਮੈਨੂੰ ਦੱਦ ਲੱਗਿਆ। ਉੱਚੇ ਪਜਾਮੇ ਵਾਲਾ ਕਿੱਥੋਂ ਮੈਨੂੰ ਦੱਦ ਲੱਗਿਆ। ਉੱਚੇ ਪਜਾਮੇ ਵਾਲਾ ਉੱਚੇ ਪਜਾਮੇ ਵਾਲਾ
ਕਿੱਥੋਂ ਮੈਨੂੰ ਦੱਦ ਲੱਗਿਆ। ਕਿੱਥੋਂ ਮੈਨੂੰ।
ਵਾਰੀ ਵਾਰੀ ਬਰਸੀ ਖੱਟਣ ਗਏ ਸੀ।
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 ਖੱਟ ਕੇ ਲਿਆਂਦਾ ਟੱਲ, ਬੁੜ੍ਹੀ ਨੂੰ ਬੋਲਣ ਦੇ, ਤੀਆਂ ਵੇਖਣ ਚੱਲ, ਬੁੜ੍ਹੀ ਨੂੰ ਬੋਲਣ ਦੇ, ਤੀਆਂ ਵੇਖਣ ਚੱਲ, ਬੁੜ੍ਹੀ ਨੂੰ ਬੋਲਣ ਦੇ, ਤੀਆਂ ਵੇਖਣ ਚੱਲ, ਮੁੰਡਿਆ ਹਲ ਵੇ ਜੋੜ ਲੈ।
ਬੁੜ੍ਹੀ ਨੂੰ ਬੋਲ।
ਜਾਂ ਤਾਂ ਮੁੰਡਿਆ ਹਲ ਵੇ ਜੋੜ ਲੈ।
ਜਾਂ ਵੇ ਜੋੜ ਲੈ ਟਾਂਗਾ ਵਿਹਲੇ ਫਿਰਦੇ ਨੂੰ, ਘਰ ਨੀ ਖਵਾਇਆ ਜਾਂਦਾ ਵਿਹਲੇ ਫਿਰਦੇ ਨੂੰ।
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 ਧੀਆਂ ਜੈਲਦਾਰ ਦੀ, ਨੂੰਹਾਂ ਥਾਣੇਦਾਰ ਦੀ।
ਧੀਆਂ ਜੈਲਦਾਰ ਦੀ, ਨੂੰਹਾਂ ਥਾਣੇਦਾਰ ਦੀ।
ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ।
ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ। ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ।
ਡੋਰੀਆ ਲੈਣਾ ਵੇ ਹੱਟੀ ਭੰਨ ਸ਼ਾਹੂਕਾਰ ਦੀ।
ਬੱਗੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ।
ਬੱਗੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ।
ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ।
ਜੋੜਾ ਵੇ ਨਛੱਤਰਾ
ਨੱਚਦਾ ਜੋੜਾ।
ਜੋੜਾ ਵੇ ਨਛੱਤਰਾ ਨੱਚਦਾ ਜੋੜਾ।
ਜੋੜਾ ਵੇ ਨਛੱਤਰਾ। ਊਰੀ ਨੀ ਇਹ ਦਿਨ ਤੀਆਂ ਦੇ, ਊਰੀ ਊਰੀ
ਊਰੀ ਨੀ ਇਹ ਦਿਨ ਤੀਆਂ ਦੇ।
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ ਦੇ।
ਨੱਚ ਨੱਚ ਹੋ ਜਾ ਦੂਰੀ
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ ਦੇ।
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਤੀਆਂ ਦੇ।
ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ।
ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ।
ਕਿੱਕਲੀ ਕਲੀਰ ਦੀ ਵੀਰ ਦੀ।
ਪੱਗ ਮੇਰੇ
ਕਿੱਕਲੀ ਕਲੀਰ ਦੀ
ਪੱਗ ਮੇਰੇ ਵੀਰ ਦੀ।